मुझे क्यों सजा दी जा रही है? उन टेररिस्टों को तो पकड़ा नहीं जा रहा जिन्होंने की है, मारा है। हमें सजा दी जा रही है।
अब आप सामने जा रहे हो ना।
हमें अपनी औलादों से अलग किया जा रहा है।
ਤਾਂ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ ਤੇ ਉਧਰ ਭਾਰਤ ਸਰਕਾਰ ਦੇ ਵੱਲੋਂ ਜੋ ਪਾਕਿਸਤਾਨੀ ਨਾਗਰਿਕਾਂ ਨੂੰ ਜੋ ਹੈ ਉਹ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਮੁਲਕ ਚਲੇ ਜਾਵੋ। ਤਾਂ ਉਧਰ ਇੱਕ ਹੋਰ ਇੱਕ ਵੀਡੀਓ, ਦਿਲ ਨੂੰ ਛੂਹਣ ਵਾਲੀ ਇੱਕ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿੱਥੇ ਕਿ ਦੋ ਔਰਤਾਂ, ਹਾਲਾਂਕਿ ਉਹ ਪਾਕਿਸਤਾਨੀ ਔਰਤਾਂ ਨੇ, ਉਹ ਮਹਿਜ਼ ਪੰਤਾਲੀ ਦਿਨਾਂ ਦੇ ਵੀਜ਼ੇ ਤੇ ਭਾਰਤ ਆਈਆਂ ਸੀ, ਕਿਉਂਕਿ ਉਹ ਭਾਰਤੀ ਨੇ, ਤਾਂ ਵਿਆਹ ਉਹਨਾਂ ਦਾ ਪਾਕਿਸਤਾਨ ਦੇ ਵਿੱਚ ਹੋਇਆ ਤੇ ਉਹਨਾਂ ਦੀ ਮਾਂ ਬਿਮਾਰ ਸੀਗੀ ਤੇ ਆਪਣੀ ਮਾਂ ਬਿਮਾਰ ਨੂੰ ਬਿਮਾਰ ਮਾਂ ਨੂੰ ਮਿਲਣ ਦੇ ਲਈ ਉਹ ਪਾਕਿਸਤਾਨ ਤੋਂ ਭਾਰਤ ਆਈਆਂ ਸੀਗੀਆਂ। ਪਰ ਉਸ ਤੋਂ ਬਾਅਦ ਅਜਿਹਾ ਮਾਹੌਲ ਬਣ ਜਾਂਦਾ ਤੇ ਹੁਣ ਉਹ ਸਰਹੱਦ ਤੇ ਖੜ ਕੇ ਰੋ ਕੁਰਲਾ ਰਹੀਆਂ ਨੇ, ਉਹ ਸੁਰੱਖਿਆ ਜਵਾਨਾਂ ਦੀਆਂ ਮਿੰਨਤਾਂ ਕਰ ਰਹੀਆਂ ਨੇ ਕਿ ਸਾਨੂੰ ਪਾਕਿਸਤਾਨ ਜਾਣ ਦਿੱਤਾ ਜਾਵੇ, ਕਿਉਂਕਿ ਮੇਰੇ ਬੱਚੇ ਪਾਕਿਸਤਾਨ ਦੇ ਵਿੱਚ ਨੇ। ਦੋਵੇਂ ਭੈਣਾਂ ਕਹਿ ਰਹੀਆਂ ਨੇ ਸਾਡੇ ਬੱਚੇ ਪਾਕਿਸਤਾਨ ਦੇ ਵਿੱਚ ਨੇ, ਤਾਂ ਉਹ ਰੋ ਰਹੇ ਨੇ ਬੱਚੇ ਤੇ ਅਸੀਂ ਆਪਣੇ ਬੱਚਿਆਂ ਦੇ ਕੋਲ ਜਾਣਾ। ਦਰਅਸਲ ਇਹਨਾਂ ਦੇ ਜੋ ਬੱਚੇ ਨੇ ਉਹ ਪਾਕਿਸਤਾਨੀ ਨੇ, ਉਹਨਾਂ ਦਾ ਪਾਸਪੋਰਟ ਪਾਕਿਸਤਾਨੀ ਹੈ, ਪਰ ਇਹਨਾਂ ਔਰਤਾਂ ਇਹਨਾਂ ਦਾ ਔਰਤਾਂ ਦਾ ਜੋ ਹੈ ਪਾਸਪੋਰਟ ਹੈ ਉਹ ਭਾਰਤੀ ਹੈ। ਉਹ ਭਾਰਤੀ ਔਰਤਾਂ ਸੀਗੀਆਂ ਜਿਹੜੀਆਂ ਕਿ ਪਾਕਿਸਤਾਨੀ ਪਾਕਿਸਤਾਨ ਚ ਵਿਆਹੀਆਂ ਸੀਗੀਆਂ, ਤਾਂ ਜਦੋਂ ਮਾਂ ਨੂੰ ਬਿਮਾਰ ਮਾਂ ਨੂੰ ਮਿਲਣ ਆਉਂਦੀਆਂ ਨੇ, ਉਸ ਤੋਂ ਬਾਅਦ ਅਜਿਹਾ ਮਾਹੌਲ ਬਣ ਜਾਂਦਾ ਹੈ। ਤੇ ਹੁਣ ਉਹ ਸਵੇਰੇ ਚਾਰ ਵਜੇ ਤੋਂ, ਜੋ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚਾਰ ਵਜੇ ਤੋਂ ਸਰਹੱਦ ਤੇ ਖੜੀਆਂ ਨੇ, ਪਰ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਤਰਲੇ ਮਿੰਨਤਾਂ ਕਰ ਰਹੇ ਨੇ ਕਿ ਸਾਨੂੰ ਪਾਕਿਸਤਾਨ ਜਾਣ ਦਿੱਤਾ ਜਾਵੇ, ਕਿਉਂਕਿ ਸਾਡੇ ਬੱਚੇ ਉੱਥੇ ਰੋ ਰਹੇ ਨੇ, ਕੁਰਲਾ ਰਹੇ ਨੇ, ਅਸੀਂ ਆਪਣੇ ਬੱਚਿਆਂ ਦੇ ਕੋਲ ਜਾਣਾ ਹੈ। ਗੋਦੀ ਚੁੱਕ ਰੱਖਿਆ ਉਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਤੇ ਤਰਲੇ ਮਿੰਨਤਾਂ ਕਰਦੀਆਂ ਇਹ ਔਰਤਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਤੁਸੀਂ ਵੇਖੋ ਤਸਵੀਰਾਂ ਤਾਂ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਹਾਲਾਂਕਿ ਦੋਵੇਂ ਮੁਲਕਾਂ ਦੇ ਵਿੱਚ ਮਾਹੌਲ ਜ਼ਰੂਰ ਤਣਾਅਪੂਰਨ ਹੈ, ਪਰ ਦੋਵਾਂ ਸਰਕਾਰਾਂ ਨੂੰ ਅਜਿਹੇ ਲੋਕਾਂ ਬਾਰੇ ਵੀ ਸੋਚਣਾ ਚਾਹੀਦਾ ਹੈ, ਅਜਿਹੇ ਆਵਾਮ ਦੇ ਬਾਰੇ ਵੀ ਸੋਚਣਾ ਚਾਹੀਦਾ ਕਿ ਆਖਰ ਇਹਨਾਂ ਲੋਕਾਂ ਦਾ ਕੀ ਕਸੂਰ ਹੈ, ਇਹ ਲੋਕਾਂ ਦਾ ਕੀ ਕਸੂਰ ਹੈ। ਇਹ ਲੋਕ ਆਪਣੇ ਘਰ ਜਾਣਾ ਚਾਹੁੰਦੇ ਨੇ, ਆਪਣੇ ਬੱਚਿਆਂ ਦੇ ਕੋਲ ਜਾਣਾ ਚਾਹੁੰਦੇ ਨੇ, ਤਾਂ ਇਹਨਾਂ ਦਾ ਹੱਲ ਕੌਣ ਕਰੇਗਾ? ਤਾਂ ਇਹ ਵੀ ਦੋਵਾਂ ਸਰਕਾਰਾਂ, ਦੋਵਾਂ ਮੁਲਕਾਂ ਦੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਹੱਲ ਕੀਤਾ ਜਾਵੇ ਅਜਿਹੇ ਲੋਕਾਂ ਦਾ ਜਿਹੜੇ ਕਿ ਫਸ ਗਏ ਨੇ, ਅਜਿਹੇ ਮਾਹੌਲ ਦੇ ਵਿੱਚ ਫਸ ਗਏ ਨੇ। ਕੁਝ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭਾਰਤ ਆਏ ਸੀਗੇ, ਕੁਝ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਪਾਕਿਸਤਾਨ ਗਏ ਸੀਗੇ, ਤਾਂ ਇਹ ਆਉਣਾ ਜਾਣਾ ਜਿਹੜਾ ਗਾ ਉਹ ਚੱਲ ਰਿਹਾ ਹੈ। ਕੋਈ ਪਾਕਿਸਤਾਨ ਤੋਂ ਭਾਰਤ ਆ ਰਿਹਾ, ਤੋਂ ਭਾਰਤ ਤੋਂ ਪਾਕਿਸਤਾਨ ਜਾ ਰਿਹਾ। ਅਜਿਹੇ ਵਿੱਚ ਇਹ ਦੋ ਭੈਣਾਂ ਜਿਹੜੀਆਂ ਕਿ ਆਪਣੀ ਬਿਮਾਰ ਮਾਂ ਨੂੰ ਮਿਲਣ ਦੇ ਲਈ ਆਈਆਂ ਸੀਗੀਆਂ ਤੇ ਹੁਣ ਅਜਿਹੇ ਮਾਹੌਲ ਦੇ ਵਿੱਚ ਫਸ ਗਈਆਂ ਨੇ ਤੇ ਆਪਣੀ ਜੋ ਹੈ ਰੋ ਕੁਰਲਾ ਕੇ ਉਹ ਮਿੰਨਤਾਂ ਵੀ ਕਰ ਰਹੀਆਂ ਨੇ ਕਿ ਸਾਨੂੰ ਆਪਣੇ ਭੇਜਿਆ ਜਾਵੇ ਆਪਣੇ ਮੁਲਕ ਪਾਕਿਸਤਾਨ, ਅਸੀਂ ਪਾਕਿਸਤਾਨ ਜਾਣਾ ਚਾਹੁੰਦੇ ਹਾਂ। ਤਾਂ ਦਿੱਲੀ ਦਾ ਰਹਿਣ ਵਾਲਾ ਮੁਹੰਮਦ ਸ਼ਰੀਕ ਆਪਣੀਆਂ ਦੋ ਭੈਣਾਂ ਦੇ ਨਾਲ, ਜਿਹੜਾ ਉਹ ਇੱਕ ਦਾ ਨਾਮ ਹੈ ਨਬੀਲਾ ਰਾਜ ਤੇ ਇੱਕ ਦਾ ਨਾਮ ਹੈ ਸ਼ਰਮੀਨ ਇਰਫਾਨ, ਉਹਨਾਂ ਦੋਵਾਂ ਦੇ ਨਾਲ ਅਟਾਰੀ ਵਾਹਗਾ ਸਰਹੱਦ ਤੇ ਪੁੱਜਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਦੇ ਵਿਆਹ ਨੂੰ ਅਠਾਰਾਂ ਸਾਲ ਹੋ ਗਏ ਨੇ, ਜਦਕਿ ਦੂਜੀ ਭੈਣ ਦੇ ਵਿਆਹ ਨੂੰ ਬਾਰਾਂ ਸਾਲ ਹੋ ਗਏ। ਇਹ ਪਾਕਿਸਤਾਨ ਵਾਪਸ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਸਪੋਰਟ ਵਿਵਾਦ ਕਾਰਨ ਉਹਨਾਂ ਨੂੰ ਸਰਹੱਦ ਪਾਰ ਕਰ ਨਹੀਂ ਦਿੱਤੀ ਜਾਏ। ਤਾਂ ਮੁਹੰਮਦ ਸ਼ਰੀਕ ਹੈ ਜਿਹੜਾ ਦੋਨਾਂ ਧੀਆਂ ਦਾ, ਇਹਨਾਂ ਦੋਨਾਂ ਔਰਤਾਂ ਦਾ ਭਰਾ ਹੈ। ਤਾਂ ਇਹਨਾਂ ਦੋਵਾਂ ਔਰਤਾਂ ਦਾ ਵਿਆਹ ਪਾਕਿਸਤਾਨ ਦੇ ਵਿੱਚ ਹੁੰਦਾ ਹੈ, ਮਾਂ ਨੂੰ ਮਿਲਣ ਦੇ ਲਈ ਆਉਂਦੀਆਂ ਨੇ, ਤਾਂ ਜੇ ਹਾਲਾਤ ਜਿਹੜੇ ਨੇ ਉਹ ਬਣ ਜਾਣੇ ਨੇ। ਵੀਡੀਓ ਤੁਹਾਨੂੰ ਦਿਖਾ ਦਿੰਦੇ ਆ, ਇਹ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਉਹ ਦਿਖਾ ਰਹੇ। ਤਾਂ ਦਿੱਲੀ ਦੇ ਵਿੱਚ ਰਹਿੰਦੀ ਬਿਮਾਰ ਮਾਂ ਨੂੰ ਮਿਲਣ ਦੇ ਲਈ ਇਹ ਦੋਵੇਂ ਔਰਤਾਂ ਆਈਆਂ ਸੀ, ਪਰ ਹੁਣ ਗਿੜਗੜਾ ਰਹੀਆਂ ਨੇ ਕਿ ਸਾਨੂੰ ਆਪਣੇ ਬੱਚਿਆਂ ਦੇ ਕੋਲ ਭੇਜਿਆ ਜਾਵੇ। ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਰਕਾਰਾਂ ਨੂੰ ਆਮ ਲੋਕਾਂ ਬਾਰੇ ਸੋਚਣਾ ਚਾਹੀਦਾ, ਜਿਹੜੇ ਇਸ ਮੁਸੀਬਤ ਵਿੱਚ ਫਸ ਗਏ ਨੇ, ਤਾਂ ਇਹਨਾਂ ਦਾ ਵੀ ਕੋਈ ਹੱਲ ਕੀਤਾ ਜਾਵੇ।
विक्की भाई, विक्की भाई, एक बाइट ले रहा हूँ भैया।
मुझे मेरे बच्चों के पास भेज दो।
आपका नाम? अपनी भाभी को छोड़ने आए ना? किसको छोड़ने आए? करें एक सेकंड।
इंटरव्यू लेने का भी कोई फायदा नहीं किसी का भी, जब आप कुछ नहीं कर पा रहे हम लोगों के लिए, सब बेकार है।
नबीला जी, आप कल क्यों नहीं आए? कल क्यों नहीं आए?
कल का हमें नहीं पता था, जब हमें पता लगा हमने कल तुरंत फौरन वीजा ली, पाकिस्तानी हम भेजे थे और जब भी तुरंत हम फौरन निकल जाए।
हमारे लिए गुनाह ना बनाए,
हमारे लिए सजा ना बनाए इस बात। मुझे क्यों सजा दी जा रही है? उन टेररिस्टों को तो पकड़ा नहीं जा रहा जिन्होंने किया है, मारा है, हमें सजा दी जा रही है।
अब आप सामने जा रहे हो।
हमें अपनी औलादों से अलग किया जा रहा है और जो हमें अपनी औलादों से अलग कर रहे हैं ना, मैं अल्लाह की कसम खाती हूँ, अल्लाह पाक उन्हें उनकी औलादों से अलग कर दे जिंदगी भर के लिए, हमेशा के लिए,
ये तो दोनों मुल्कों की सरकारों का फैसला है ना, उन्होंने बॉर्डर बंद कर दिया है।
हमेशा के लिए। वो लोग भी ऐसे ही तड़पेंगे जैसे हम तड़प।
माँ बाप के बच्चों को दूर कर दे।
ਸੁਣ ਵਿੱਚ।
ਯਾਰ, ਹੈਲੋ ਯਾਰ,
ਇਹ ਦੋ ਆਏ ਮਾਵਾਂ ਨੇ ਜਿਹੜੇ ਇਹਨਾਂ ਦੇ ਬੱਚੇ ਪਾਕਿਸਤਾਨ ਨੇ।
ਜਾਣਾ ਚਾਹੁੰਦੀ ਹੈ।
नहीं करा आपने, गेट नहीं खुलवाया।
ना ना ना, आप लोग नहीं जाएगा।
आपने क्यों नहीं बताया?
ਸਾਹਿਬ, ਤੁਸੀਂ ਕਿਉਂ ਨਹੀਂ ਹਟਦੇ?
मुझे मेरे बच्चों के पास जाना है। मेरे बच्चे
आप हमें अंदर जाने दें।
ਵੇਟ ਕਰੋ, ਵੇਟ ਕਰੋ, ਕਰਦਾ।
हमारे बच्चे रो रहे हैं, हमारे बच्चे वहाँ रो रहे
हैं। साइड हो जाओ सर, जाए इनको पैसेंजर को क्यों पैसे परेशान आप लोग?
नहीं, सुबह तो छह बजे से।
मैं मानता हूँ आप लोग, देखा आप आप साइड को हो जाए मैम।
ये india जाएगी, मैं पाकिस्तान से
आप प्लीज साइड को।
ये गाड़ी निकलने दो।
किसी को भी नहीं पता, नहीं पता किसी को औलाद क्या होती है। आपके बच्चे नहीं है? नहीं आपके बच्चे।
जनरल आसिम हैं, शहबाज शरीफ के बच्चे हैं, शहबाज शरीफ के बच्चे हैं। मैंने क्या कहा? शहबाज शरीफ को बोलिए।
सवाल शहबाज शरीफ नहीं पूछ रहे हमसे, आप लोग पूछ रहे हैं।
शहबाज शरीफ से पूछिए, उन्होंने गेट नहीं खोला है, पूछिए।
तो हमें
औलाद नहीं होने का दर्द पूछिए शहबाज शरीफ।
ਪਾਕਿਸਤਾਨ ਨੇ ਬੰਦ
पाकिस्तान नहीं खोल रहा है मैम, भारत की तरफ से।
की तरफ से तो गेट खोला हुआ है।
कहते हैं मेरे बच्चे हैं।
शहबाज शरीफ के बच्चे हैं कि नहीं, पूछे।
उधर साइड में चलिए, चलिए।
आप आइए।
साइड में चलिए।
मैं अपने बच्चों का कह रही हूँ सिर्फ, मेरे बच्चे।
चलिए चलिए चलिए, निकलिए आप लोग, चलिए।
मैं अपने बच्चों से मिलने जाऊंगी।
वो ठीक है।
ਇਹ ਗੱਡੀਆਂ ਰੋਕ ਦਿੱਤੀਆਂ ਗਈਆਂ, ਵਿਵਾਦ ਵੱਧਦਾ ਜਾ ਰਿਹਾ ਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਜੋ ਮਹਿਲਾ ਨੇ ਉਹ ਕਹਿ ਰਹੇ ਨੇ ਕਿ ਮੈਨੂੰ ਪਾਕਿਸਤਾਨ ਜਾਣ ਦਿੱਤਾ ਜਾਵੇ ਤੇ ਰਸਤਾ ਬੰਦ ਕਰ ਦਿੱਤਾ ਗਿਆ ਉਹਨਾਂ ਦੇ ਵੱਲੋਂ।
ये लोग जा रहे
ये परेड देखने जा रहे हैं मैडम।
हैं, हो रही है, सब हो रहा है, लेकिन हमें
पहले आना था फिर। अरे इधर से थोड़ा पीछे हो। नहीं है तो आपको जब जब आप लोगों को गवर्नमेंट ने बताया था।